ਇਸ ਦੁਨੀਆ ਦੇ ਲੋਕ ਥੋੜਾ ਬਹੁਤ ਬਖਸ਼ਦੇ ਆ ਕਿਸੇ ਨੂੰ। ਸੱਕੀ ਸੱਸ ਨੇ ਆ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਗੂਗਲਾ ਸਾਹਿਬ ਆਖਿਆ, ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਈਆਂ ਨੇ ਆਖਿਆ ਪੂਤਨਾ ਹੈ, ਬੇਤਾਲਾ ਹੈ, ਕਈਆਂ ਨੇ ਏਡੇ ਵੱਡੇ
ਖਨੌਰੀ ਤੋਂ ਬਲਵਿੰਦਰ ਸਿੰਘ, ਜਿਹੜੇ ਐਮਸੀ ਚੋਣਾਂ 'ਚ 3 ਨੰਬਰ ਵਾਰਡ ਤੋਂ ਜਿੱਤੇ ਹੋਏ ਨੇ, ਉਹ ਆਪਣੇ ਅਣਦਾਣਾ ਵਿਖੇ ਪਹੁੰਚੇ ਨੇ। ਨਾਨਕ ਨਿਵਾਸ ਦੇ ਉੱਪਰ ਪਹੁੰਚ ਕੇ ਅੱਜ ਇਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈਗਾ। ਇਹਨਾਂ ਨੂੰ ਪੁੱਛ ਅੱਜ ਖਨੌਰੀ ਤੋਂ ਬਲਵਿੰਦਰ ਸਿੰਘ, ਜਿਹੜੇ ਐਮਸੀ ਚੋਣਾਂ 'ਚ 3 ਨੰਬਰ ਵਾਰਡ ਤੋਂ ਜਿੱਤੇ ਹੋਏ ਨੇ, ਉਹ ਆਪਣੇ ਅਣਦਾਣਾ ਵਿਖੇ ਪਹੁੰਚੇ ਨੇ ਔਰ ਇਹਨਾਂ ਨੇ ਗੁਰੂ ਨਿਵਾਸ ਨਾਨਕ ਨਿਵਾਸ ਦੇ ਉੱਪਰ ਪਹੁੰਚ ਕੇ ਅੱਜ ਇਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈਗਾ। ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਲੰਗਰ ਕਿਸ
ਸਾਰੇ ਪਿੰਡ ਨੇ, ਇਲਾਕੇ ਦੀ ਸੰਗਤ ਨੇ ਰਲ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਗਿਆ ਹੈ, ਤਾਂ ਕਿ ਜਿਨ੍ਹਾਂ ਨੇ ਆਪਦੀਆਂ ਸ਼ਹੀਦੀਆਂ ਸਿੱਖਾਂ ਵਾਸਤੇ ਛੋਟੇ ਛੋਟੇ ਬੱਚਿਆਂ ਨੇ ਆਪਦੀਆਂ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਦੇ ਵਿੱਚ ਲੰਗਰ ਲਾਇਆ ਗਿਆ ਹੈ। ਕਿਉਂਕਿ ਚਰਨ ਛੂਹ ਗੁਰੂ ਨਾਨਕ ਦੇਵ ਜੀ ਦੀ ਚਰਨ ਧਰਤੀ ਹੈ। ਮੈਨੂੰ ਕੋਈ ਐਮਸੀ ਦਾ ਕੋਈ ਇੰਨਾ ਲਾਲਚ ਨਹੀਂ ਸੀ, ਨਾ ਮੈਂ ਜ਼ਿਆਦਾ ਮਿਹਨਤ ਕੀਤੀ। ਬਾਬੇ ਨਾਨਕ ਦੀ ਕਿਰਪਾ ਸਦਕਾ ਹੀ ਇਹ ਪ੍ਰਾਪਤੀ ਹੋਈ ਹੈ ਤੇ ਬਿਨਾਂ ਨਸ਼ੇ ਤੋਂ ਨਸ਼ਾ ਮੁਕਤ ਇਲੈਕਸ਼ਨ ਲੜੀ ਹੈ। ਇਹ ਗੁਰੂ ਘਰ ਦੀ ਸੇਵਾ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ, ਹੁਣ ਇਲਾਕੇ ਦੇ ਸਹਿਯੋਗ ਦੇ ਨਾਲ ਖਾਸ ਕਰਕੇ ਸਾਡਾ ਜਿਹੜਾ ਨਗਰ ਅਣਦਾਣਾ ਹੈ, ਇਹ ਬੱਚਾ ਬੱਚਾ ਗੁਰੂ ਘਰ ਦੀ ਸੇਵਾ ਨੂੰ ਜੁਟਿਆ ਹੋਇਆ ਹੈ ਤੇ ਅਸੀਂ ਅਣਦਾਣੇ ਤੋਂ ਅਣਦਾਣਾ ਸਾਹਿਬ ਬਣਾਉਣਾ ਹੈ। ਬਾਬਿਆਂ ਦੀ ਕਿਰਪਾ ਸਦਕਾ ਹੀ ਜੋ ਹੁੰਦਾ ਹੈ, ਬਾਬੇ ਦੀ ਮਿਹਰ ਸਦਕਾ ਹੀ ਹੁੰਦਾ ਹੈ।